ਡੇਰਾ ਭਰੋਮਜਾਰਾ ਵਿਖੇ ਡੇਰੇ ਦੇ ਮੁਖੀ ਅਤੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ 108 ਸੰਤ ਕੁਲਵੰਤ ਰਾਮ ਭਰੋਮਜਾਰਾ ਜੀ ਦੀ ਅਗਵਾਈ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 646ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਗੁਰੂ ਮਹਾਰਾਜ ਜੀ ਦਾ ਗੁਣਗਾਨ ਹੋਇਆ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਪਹੁੰਚ ਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਆਓ ਦੇਖਦੇ ਹਾਂ ਸਮਾਗਮ ਦੀਆਂ ਕੁਝ ਖਾਸ ਝਲਕੀਆਂ।
ਇਹ ਇੰਦਰੀਆਂ ਨਿਰਬਲ ਹੋਣੀਆਂ ਚਾਹੀਦੀਆਂ ਸਨ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਿਰਬਲ ਹੋਣਾ ਚਾਹੀਦਾ ਸੀ, ਪਰ ਉਲਟਾ ਹੋ ਗਿਆ। ਇਹ ਸਬਲ ਹੋ ਗਿਆ, ਬਲਵਾਨ ਹੋ ਗਏ। ਤੇ ਵਿਵੇਕ ਬੁੱਧੀ ਅਸੀਂ ਕਿਤਨੇ ਕੁ ਸੁਣ ਰਹੇ ਹਾਂ? ਅਸੀਂ ਕਹਿੰਦੇ ਹਾਂ ਕਿ ਗੁਰੂ ਪਾਤਸ਼ਾਹ ਸਾਡੇ ਗੁਰੂ ਹਨ। ਅਸਾਂ ਨੇ ਆਪਣੇ ਆਪ ਨੂੰ ਪੁੱਛਣਾ ਹੈ ਕਿ ਸਾਡੇ ਗੁਰੂ ਕਿਤਨੇ ਕੁ ਹਨ। ਪਿਆਰਿਓ, ਕਈ ਵਾਰ ਕੁਝ ਸ਼ਰਾਰਤੀ ਲੋਕ ਇਸ ਤਰ੍ਹਾਂ ਸ਼ਰਾਰਤ ਕਰਦੇ ਨੇ, ਸਾਨੂੰ ਬਾਹਰ ਦੇ ਝਮੇਲਿਆਂ ਵਿੱਚ ਉਲਝਾ ਲੈਂਦੇ ਨੇ। ਇਹ ਜੋ ਬਾਣੀ ਹੈ, ਇਹ ਸਾਡਾ ਭਵਿੱਖ ਹੈ।
ਸੋ ਜਦੋਂ ਅਸੀਂ ਆਪਣੇ ਨੌ ਦਰਵਾਜ਼ੇ ਜਿਹੜੇ ਆ, ਇਹਨਾਂ ਦਾ ਬਾਹਰ ਨੂੰ ਜੋ ਮੂੰਹ ਖੁੱਲ੍ਹਦਾ ਬੰਦ ਕਰ ਲਿਆ, ਤੇ ਸਾਨੂੰ ਉਹ 10ਵੇਂ ਦਵਾਰ ਦੇ ਵਿੱਚ ਬੇਗਮਪੁਰਾ ਫਿਰ ਨਜ਼ਰ ਆਊਗਾ। ਸੋ ਇਹ ਇੱਕ ਸਤਿਗੁਰੂ ਰਵਿਦਾਸ ਮਹਾਰਾਜ ਦੀ ਜੋ ਵਿਚਾਰ
ਸਨਮਾਨਯੋਗ ਗੁਰੂ ਸਾਹਿਬ ਸਾਧ ਸੰਗਤ ਜੀ, ਧੰਨਤਾ ਦੇ ਯੋਗ ਹੋ ਵਡਭਾਗੀਆਂ ਰੂਹਾਂ ਜੋ ਕਿ ਰੈਵਰ
ਭਾਈ ਸਾਹਿਬ ਭਾਈ ਜੋਗਿੰਦਰ ਸਿੰਘ ਜੀ ਰਾਹੋਂ ਵਾਲੇ ਆਪਣੀ ਰਸ ਭਿੰਨੀ ਆਵਾਜ਼ ਦੇ ਵਿੱਚ ਗੁਰੂ ਜਸ ਗਾਇਨ ਕਰਕੇ ਸੰਗਤਾਂ ਨੂੰ ਨਿਹਾਲ ਕਰਨਗੇ।
ਬਾਬਾ ਜੀ।
ਆਓ ਇਕਾਗਰ ਚਿੱਤ ਹੋ ਕੇ ਆਪਣੀ ਹਾਜ਼ਰੀ ਭਰੀਏ।
ਬਾਬਾ ਜੀ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।